ਲਓ ਜੀ ਤਾਂ ਰਾਏ ਕਿਸ ਤਰ੍ਹਾਂ ਦੇ ਦੇਓ ਕਾਂਗਰਸ ਵੱਲੋਂ ਟਿਕਟ ਦਾ ਐਲਾਨ ਕਰ ਦਿੱਤਾ ਗਿਆ ਅੱਜ ਤੁਸੀਂ ਆਇਓ ਭਾਸੂ ਸ਼ਰਾਸੂ ਜੀ ਦੇ ਪਰ ਹਾਂਜੀ ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ ਕਿਸ ਤਰ੍ਹਾਂ ਦੇ ਦੇਓ ਲੁਧਿਆਣਾ ਦੀ ਰਾਜਨੀਤੀ ਨੂੰ ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇ ਚੋਣਾ ਜੀ ਮੈਨੂੰ ਲੱਗਦਾ ਕਿ ਇਹ ਸਾਡੇ ਆਸੇ ਇੱਕ ਓਪਰਚੁਨਿਟੀ ਹੈ ਔਰ ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ ਔਰ ਲੋਗ ਆਮ ਆਦਮੀ ਪਾਰਟੀ ਨੂੰ ਨਕਾਰਨਗੇ ਤੁਹਾਡੇ ਵੱਲੋਂ ਕਿੰਨਾ ਕਿ ਸਮਰਥਨ ਹੈਗਾ ਤੁਸੀਂ ਪਹਿਲਾਂ ਲੁਧਿਆਣਾ ਜਿੱਤੇ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਐ ਸੋ ਮੇਰਾ ਤਾਂ ਇਹ ਫਰਜ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ ਸੋ ਇਹ ਉਮੀਦ ਹੈ ਕਿ ਭਾਰਤਪੁਤ੍ਰ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ। ਕਾਂਗਰਸ ਦੇ ਇਕੱਠੇ ਬੈਠੇ ਸੀ ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ? ਨਹੀਂ ਰਣਨੀਤੀ ਤਾਂ ਨਹੀਂ ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ ਪਰ ਆਸ਼ੂ ਜੀ ਹੈ ਨਹੀਂ ਸੀਗੇ। ਤੇ ਫਿਰ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ ਨਹੀਂ ਲਾਇਆ ਸੀਗਾ ਜੀ ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ 6:00 7:00 ਵਜਾਂਗੇ ਉਹ ਪਰ ਜਿਵੇਂ ਹੋਣਿਆ ਕੰਮਕੁਮ ਕਿਤੇ ਗਏ ਹੋਣੇ ਇਸ ਕਰਕੇ ਉਹ ਮਿਲ ਨਹੀਂ ਪਾਏ। ਕਾਂਗਰਸ ਦੀ ਗੁੱਟਬਾਜੀ ਨੂੰ ਕਿਸ਼ਨਾ ਦੇ ਦਿਓ ਕਹਿੰਦੇ ਨੇ ਕਿ ਗੁੱਟਬਾਜੀ ਜਿੰਨੀ ਮਰਜ਼ੀ ਮਜ਼ਬੂਤ ਹੋਵੇ ਗੁੱਟਬਾਜੀ ਜਿਹੜੀ ਆ ਉਹਨੂੰ ਨੁਕਸਾਨ ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ ਵਿੱਚ ਅਰਵਿੰਦ ਕੇਜੀ ਵਾਲ ਭਗਵੰਤ ਮਾਨ ਲਗਾਤਾਰ ਲੁਧਿਆਣਾ ਘੇਰੇ ਤੇ ਨੇ ਵੱਡੇ ਜਿਹੜਾ ਵਾ ਉਹਨਾਂ ਦੇ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ ਕਿਸ ਤਰ੍ਹਾਂ ਦੇ ਦਿਓ ਕਹਿੰਦੇ ਨੇ 3 ਸਾਲ ਸਿਰ ਜਿੰਨੀਆਂ ਮਰਜ਼ੀਆਂ ਰੈਲੀਆਂ ਕੋਈ ਕਰ ਲੇ ਪਰ ਬਾਬਾ ਸੁੱਖ ਰੱਖੇਗਾ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਹੋਏਗੀ

ਠੀਕ ਆ ਪੰਜ ਸੱਤ ਟ੍ਰਿਪ ਬੈਠਾ ਉਹਦੇ ਹੈ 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 ਆ ਰਹੇ ਹੋ ਬੱਸ ਆ ਚਲ ਹਟਾ ਦੇ ਵੀ ਬਹੁਤ ਥੋੜੀ ਹੈ